ਹੋਵੇ ਸਿੰਘਾਂ ਦੁਨੀਆ ਤੇ ਇਸ ਲਈ ਰਾਜ ਕਰਨਾ, ਰੋਜ਼ ਮੰਗਣ ਸਰਬੱਤ ਦਾ ਭਲਾ। ਸਿੱਖੀ ਪਰਖਦੀ ਰਹੀ ਸਰਕਾਰ ਹਰ ਇੱਕ ਹਰ ਇੱਕ ਸਮੇਂ ਦੇ ਦੌਰ ਤੇ ਪੰਧ ਅੰਦਰ। ਗੰਗੂ ਦਾਗ ਲਾਇਆ ਮੱਥੇ ਬ੍ਰਾਹਮਣਾਂ ਦੇ, ਦਾਗ ਤਾਈਓ ਅਸਮਾਨ ਦੇ ਚੰਦ ਅੰਦਰ। ਸਿਰ ਨੀਵਾਂ ਔਰੰਗੇ ਦਾ ਵਜੀਦੇ ਦਾ ਹੋ ਗਿਆ ਸੀ, ਖਾ ਕੇ ਹਾਰ ਚਮਕੌਰ ਦੀ ਜੰਗ ਅੰਦਰ। ਦੋ ਚਮਕਦੇ ਹੀਰੇ ਚਮਕੌਰ ਅੰਦਰ, ਦੋ ਚਮਕਣ ਸਰਹੰਦ ਦੀ ਕੰਧ ਅੰਦਰ। ਟਾਹਲੀ ਕਿੱਕਰ ਰੁੱਖ ਨੇ ਲੱਖਾਂ, ਸਾਧ ਸੰਗਤ ਜੀ, ਪਰ ਬੋਹੜ ਪਿੱਪਲ ਜਿਹੀ ਛਾਂ ਨਹੀਂ ਹੋਣੀ। ਕਲਪ ਬ੍ਰਿਕਸ਼ ਜਿਹਾ ਬ੍ਰਿਕਸ਼ ਨਹੀਂ ਹੋਣਾ, ਪਿਆ ਕਾਮਧੇਨੂ ਜਿਹੀ ਗਾਂ ਨਹੀਂ ਹੋਣੀ। ਲੱਖਾਂ ਸਵਰਗ ਵੇਖੇ ਤੇ ਮਾਣੇ, ਦਮਦਮਾ ਸਾਹਿਬ ਜਿਹੀ ਥਾਂ ਨਹੀਂ ਹੋਣੀ। ਨਹੀਂ ਹੋਣਾ ਪੁੱਤ ਬੋਹੜ ਵਰਗਾ ਤੇ ਗੁਜਰੀ ਮਾਂ ਜਿਹੀ ਮਾਂ ਨਹੀਂ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜਥੇਦਾਰ ਬਲਬੀਰ ਸਿੰਘ ਜੀ ਬਲ ਸਾਹਿਬ, ਜਿਨ੍ਹਾਂ ਨੇ ਅੱਜ ਦੇ ਇਸ ਕਵੀ ਦਰਬਾਰ ਦੀ ਸ਼ੁਰੂਆਤ ਕੀਤੀ ਹੈ। ਜਿੱਥੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ, ਉੱਥੇ ਮਾਤਾ ਗੁਜਰੀ ਜੀ ਦੀ ਵੀ ਗੱਲ ਕੀਤੀ ਹੈ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੀ ਗੱਲ ਕੀਤੀ ਹੈ। ਸਾਧ ਸੰਗਤ ਜੀ, ਇਹ ਜਿਹੜੇ ਕਵੀ ਨੇ, ਇਹਨਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅਪਾਰ ਬਖਸ਼ਿਸ਼ਾਂ ਨੇ। ਇੱਕ ਵਾਰੀ ਭਾਈ ਨੰਦ ਲਾਲ ਜੀ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਨੰਨ ਸਿੱਖ ਸਨ, ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹ ਭਾਈ ਨੰਦ ਲਾਲ ਜੀ ਜਿਨ੍ਹਾਂ ਦੀਆਂ ਗਜ਼ਲਾਂ ਦਾ ਗਾਇਨ ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੋ ਰਿਹਾ ਹੈ। ਭਾਈ ਨੰਦ ਲਾਲ ਜੀ ਜਿਹੜੇ ਕਲਮ ਚਲਾਉਣ ਵਾਲੇ ਕਵੀ ਸਨ, ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਸਜੇ ਬੈਠੇ ਨੇ, ਕਹਿਣ ਲੱਗੇ, ਪਾਤਸ਼ਾਹ, ਮੈਂ ਹੁਣ ਕਲਮ ਚਲਾ ਮੁਹਤਾਜ ਨਹੀਂ। ਉਹ ਆਪ ਜੀ ਦੇ ਸਾਹਮਣੇ ਤਰੰਨਮਈ ਗਲੇ ਦੇ ਨਾਲ, ਸੰਗੀਤਮਈ ਗਲੇ ਦੇ ਨਾਲ ਆਪਣੀ ਕਵਿਤਾ ਗੀਤ ਕਹਿਣ ਆ ਰਹੇ ਨੇ, ਸ਼ੇਅਰ ਕਹਿਣ ਆ ਰਹੇ ਨੇ।
ਦਰਸ਼ਨ ਕਰਿਓ ਭਾਈ ਨੰਦ ਲਾਲ ਜੀ ਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਖਸ਼ਿਸ਼ਾਂ। ਇੱਕ ਦਿਨ ਗੁਰਾਂ ਨੂੰ ਕਿਹਾ ਨੰਦ ਲਾਲ ਜੀ ਨੇ, ਆ ਮੇਰਾ ਤੇਗ ਚਲਾਉਣ ਨੂੰ ਜੀ ਕਰਦਾ। ਕਲਮ ਚਲਾਉਣ ਵਾਲੇ ਭਾਈ ਨੰਦ ਲਾਲ। ਇੱਕ ਦਿਨ ਗੁਰਾਂ ਨੂੰ ਕਿਹਾ ਨੰਦ ਲਾਲ ਜੀ ਨੇ, ਆ ਮੇਰਾ ਤੇਗ ਚਲਾਉਣ ਨੂੰ ਜੀ ਕਰਦਾ, ਦੁਸ਼ਮਣ ਦਲਾਂ ਦੇ ਕਰਕੇ ਦੰਦ ਖੱਟੇ, ਦਿਨੇ ਤਾਰੇ ਵਿਖਾਉਣ ਨੂੰ ਜੀ ਕਰਦਾ, ਹੱਥ ਵਿੱਚ ਕਲਮ ਦੀ ਥਾਂ ਹੁਣ ਤੇਗ ਫੜ ਕੇ ਭਰਥੂ ਜੰਗ ਵਿੱਚ ਪਾਉਣ ਨੂੰ ਜੀ ਕਰਦਾ। ਆ ਸਿੰਘਾਂ ਨਾਲ ਹੀ ਰਣ ਮੈਦਾਨ ਅੰਦਰ ਆਪਾ ਘੋਲ ਘਮਾਉਣ ਨੂੰ ਜੀ ਕਰਦਾ। ਸਿੰਘਾਂ ਨਾਲ ਹੀ ਰਣ ਮੈਦਾਨ ਅੰਦਰ ਆਪਾ ਘੋਲ ਘਮਾਉਣ ਨੂੰ ਜੀ ਕਰਦਾ। ਤੇ ਲਾ ਕੇ ਸੀਨੇ ਨਾਲ ਪਾਤਸ਼ਾਹ ਕਹਿਣ ਲੱਗੇ, ਲਾ ਕੇ ਸੀਨੇ ਨਾਲ ਪਾਤਸ਼ਾਹ ਕਹਿਣ ਲੱਗੇ, ਤੇਰੇ ਉੱਤੋਂ ਮੈਂ ਜਾਵਾਂ ਬਲਿਹਾਰ ਚੰਨਾ, ਆ ਮੁਰਦਾ ਰੂਹਾਂ ਚ ਪਾਉਂਦੀ ਏ ਜਾਨ ਜਿਹੜੀ, ਤੇਰੀ ਕਲਮ ਦਾ ਕਰਦਾ ਸਤਿਕਾਰ ਚੰਨਾ। ਮੁਰਦਾ ਰੂਹਾਂ 'ਚ ਪਾਉਂਦੀ ਏ ਜਾਨ ਜਿਹੜੀ, ਤੇਰੀ ਕਲਮ ਦਾ ਕਰਦਾ ਸਤਿਕਾਰ ਚੰਨਾ। ਆ ਤਿੱਖੀ ਤੇਗ ਕੋਈ ਤੇਗ ਦੀ ਧਾਰ ਨਾਲੋਂ ਤਿੱਖੀ ਹੁੰਦੀ ਏ ਕਲਮ ਦੀ ਧਾਰ ਚੰਨਾ। ਆ ਤਖਤੋਂ ਤਾਜ ਪਲਟਾ ਕੇ ਰੱਖ ਦਿੰਦੀ, ਐਸੀ ਹੁੰਦੀ ਏ ਕਲਮ ਦੀ ਮਾਰ ਚੰਨਾ। ਤਖਤੋਂ ਤਾਜ ਪਲਟਾ ਕੇ ਰੱਖ ਦਿੰਦੀ, ਐਸੀ ਹੁੰਦੀ ਏ ਕਲਮ ਦੀ ਮਾਰ ਚੰਨਾ। ਤੋ ਭਾਈ ਨੰਦ ਲਾਲ ਜੀ ਰਾਹੀਂ ਇਹਨਾਂ ਪੰਥਕ ਕਵੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਖਸ਼ਿਸ਼ਾਂ ਲਿਖਦੇ ਵੀ ਨੇ ਤੇ ਸੰਗਤਾਂ ਵਿੱਚ ਸੁਣਾਉਂਦੇ ਵੀ ਨੇ ਜੈਕਾਰਿਆਂ ਦੀ ਗੂੰਜ ਦੇ ਵਿੱਚ। ਆਓ ਜਿਹੜੇ ਰੋਜ਼ ਹੀ ਤਕਰੀਬਨ ਹਰ ਮਹੀਨੇ ਇੱਕ ਦੋ ਗੇੜੇ ਇਹਨਾਂ ਦੇ ਵਿਦੇਸ਼ੀ ਦੇ ਸਨਮੁਖ। ਬੋਲੇ ਸੋ ਨਿਹਾਲ। ਸੰਗਤਾਂ ਵੱਲੋਂ ਕਵੀਆਂ ਨੂੰ ਮਾਇਆ ਦੇ ਖੁੱਲੇ ਗੱਫੇ ਭੇਜੇ ਜਾ ਰਹੇ ਨੇ। ਨਾ ਸਾਰਿਆਂ ਦੇ ਪਾਤਸ਼ਾਹ ਜੀ ਆਪ ਜਾਣਦੇ ਨੇ, ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਗੁਰੂ ਗੋਬਿੰਦ ਸਿੰਘ ਮਹਾਰਾਜ ਇਹਨਾਂ ਕਵੀਆਂ ਦੀਆਂ ਕਵਿਤਾਵਾਂ ਤੋਂ ਖੁਸ਼ ਹੋ ਕੇ ਢਾਲਾਂ ਭਰ ਭਰ ਕੇ ਇਨਾਮ ਸਨਮਾਨ ਦਿਆ ਕਰਦੇ ਸਨ। ਤੇ ਉਹ ਫਿਰ ਜਦੋਂ ਕਵੀਆਂ ਨੇ ਪੁੱਛਿਆ ਕਿ ਪਾਤਸ਼ਾਹ ਜੀ, ਤੁਹਾਡੇ ਪਿੱਛੋਂ ਸਾਡਾ ਕੀ ਬਣੇਗਾ, ਤੇ ਗੁਰੂ ਮਹਾਰਾਜ ਨੇ ਹੱਸਦੇ ਹੋਏ ਕਿਹਾ, ਇਹ ਖਾਲਸਾ ਮੇਰੋ ਰੂਪ ਹੈ ਖਾਸ, ਇਹ ਖਾਲਸਾ ਕਵੀਆਂ ਨੂੰ ਮਾਣ ਸਨਮਾਨ ਦਿਆ ਕਰੇਗਾ। ਤੋ ਤੁਸੀਂ ਕਵੀਆਂ ਨੂੰ ਮਾਣ ਦੇ ਰਹੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਕਵੀ ਸਹਿਬਾਨ ਵੱਲੋਂ ਧੰਨਵਾਦ। ਆਓ ਜੀ, ਸਰ ਅਵਤਾਰ ਸਿੰਘ ਜੀ ਤਾਰੀ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬੋਲੇ ਸੋ ਨਿਹਾਲ।
ਵਾਹਿਗੁਰੂ। ਜਬਰ ਤਖਤ ਦੇ ਮਾਲਿਕ, ਹਲਤ ਪਲਤ ਦੇ ਰਾਖੇ, ਸਰਵਰੇ ਕਾਇਨਾਤ, ਸ਼ਬਦ ਗੁਰੂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਵਿਸਾਖੀ ਪੁਰਬ ਮਨਾ ਰਹੀ ਗੁਰੂ ਸਾਧ ਸੰਗਤ ਜੀਓ, ਆਓ ਮਰਿਆਦਾ ਅਨੁਸਾਰ ਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਖਾਲੀ ਨਾ ਰਹੇ। ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪ ਜੀਆਂ ਨੇ ਮੇਰੇ ਸ਼ਾਇਰ ਦੋਸਤਾਂ ਪਾਸੋਂ ਸਿੱਖ ਇਤਿਹਾਸ ਨਾਲ ਸੰਬੰਧਿਤ ਬਹੁਤ ਸਾਰੀਆਂ ਪਿਆਰੀਆਂ ਰਚਨਾਵਾਂ ਆਪ ਜੀ ਨੇ ਸਰਵਣ ਕੀਤੀਆਂ। ਦਾਸ ਨੂੰ ਹੁਕਮ ਹੋਇਆ ਪੰਥ ਦੇ ਉਹ ਮਹਾਨ ਸ਼ਾਇਰ ਡਾਕਟਰ ਹਰੀ ਸਿੰਘ ਜਾਚਕ ਸਾਹਿਬ ਜੀ ਦਾ ਮੈਂ ਆਪਣੀ ਕਿਸੇ ਰਚਨਾ ਨਾਲ ਹਾਜ਼ਰੀ ਲਗਵਾਵਾਂ। ਅਸੀਸਾਂ ਬਖਸ਼ਿਆ ਜੇ ਸਾਧ ਸੰਗਤ ਜੀਓ। ਜੇ ਸਾਡੀ ਸ਼ਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ, ਜੇ ਸਾਡੀ ਸ਼ਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ, ਜੇ ਸਾਡੀ ਆਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਗੁਰੂ ਦੇ ਲਾਡਲੇ ਸਿੰਘਾ, ਨਾ ਇਸ ਵਿੱਚ ਝੂਠ ਹੈ ਕੋਈ, ਜੇ ਹਿੰਦੁਸਤਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਆਓ ਸਾਧ ਸੰਗਤ, ਸ਼ਾਇਰ ਕਹਿੰਦਾ ਹੈ ਸ਼ਹਿਨਸ਼ਾਹ ਗੁਰਦੇਵ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਸਾਹਿਬਾ ਸਾਹਿਬਾ ਮੇਰੇ ਸਾਹਿਬਾ। ਸਾਹਿਬਾ ਅੱਜ ਮੈਂ ਤੇਰੀ ਤਸਵੀਰ ਵੇਖੀ। ਸ਼ਾਹ ਸਾਹਿਬਾ, ਅੱਜ ਮੈਂ ਤੇਰੀ ਤਸਵੀਰ ਵੇਖੀ, ਉਹ ਨਹੀਂ ਲੱਗੀ ਏ ਜਿਹੜੀ ਦੀਵਾਰੀ ਉੱਤੇ। ਤੇਰੇ ਜਿਗਰ ਦੇ ਟੁਕੜੇ ਖਾਲਸੇ ਨੇ ਜਿਹੜੀ ਟੰਗੀ ਏ ਨੈਣਾਂ ਦੀ ਧਾਰੀ ਉੱਤੇ। ਉਹ ਤਸਵੀਰ ਵੇਖੀ ਮੇਰੇ ਬਾਜਾਂ ਵਾਲੇ ਪਾਤਸ਼ਾਹ। ਸਾਹਿਬਾ ਅੱਜ ਮੈਂ ਤੇਰੀ ਤਸਵੀਰ ਵੇਖੀ, ਉਹ ਨਹੀਂ ਲੱਗੀ ਏ ਜਿਹੜੀ ਦੀਵਾਰੀ ਉੱਤੇ। ਤੇਰੇ ਜਿਗਰ ਦੇ ਟੁਕੜੇ ਖਾਲਸੇ ਨੇ ਜਿਹੜੀ ਟੰਗੀ ਏ ਨੈਣਾਂ ਦੀ ਧਾਰੀ ਉੱਤੇ। ਸਾਹਿਬਾ ਬਖਸ਼ੀ ਅਮਰ ਜਵਾਨੀ ਤੂੰ ਖਾਲਸੇ ਨੂੰ, ਆਉਣ ਦਿੱਤੀ ਨਾ ਜਿਹੜੀ ਜੁਝਾਰੀ ਉੱਤੇ। ਜਿਹੜੀ ਰੁੱਤ ਬਹਾਰ ਦੀ ਤੂੰ ਆਂਦੀ, ਮੁੜ ਕੇ ਆਈ ਨਹੀਂ ਕਿਸੀ ਗੁਲਜ਼ਾਰੀ ਉੱਤੇ। ਜਿੰਨੀ ਵਾਰੀ ਤੂੰ ਲਹੂ ਦੇ ਜਿਗਰ ਦੇ ਲਹੂ ਅੰਦਰ,
ਆਪਣੇ ਕਿਹੜੇ ਦਾ ਕਹਿੰਦੇ ਮੌਸਮ ਬਹੁਤ ਖਰਾਬ ਹੋਇਆ ਪਿਆ। ਮਾਸਟਰ ਨੇ ਮਾਸਟਰ ਨੇ ਕਹਿੰਦੇ ਮੌਸਮ ਬਾਹਲਾ ਖਰਾਬ ਹੋਇਆ ਪਿਆ ਉਧਰ ਦਾ।
ਜਿੰਨੀ ਵਾਰੀ ਤੂੰ ਜਿਗਰ ਦੇ ਲਹੂ ਅੰਦਰ ਮੁਖੜਾ ਧੋਤਾ ਏ ਸਿੰਘਾਂ ਪਿਆਰਿਆਂ ਦਾ, ਓਨੀ ਵਾਰ ਨਾ ਤੈਨੂੰ ਨਸੀਬ ਹੋਇਆ
ਇਹ ਚੌਆ ਇਹ ਪੱਤੇ ਲੱਗੇ ਨੇ। ਮੁੱਲ ਲੱਗ ਗਿਆ ਆਪਣੇ ਵਾਲੇ ਦਾ ਹੁਣ।
ਮੂੰਹ ਚੁੰਮਣਾ ਚੌਹਾਂ
ਚੇਤਨਾ ਮਾਰ ਚੱਲਦਾ, ਮੁੱਲ ਲੱਗ ਗਿਆ ਆਪਣੇ ਵਾਲੇ ਬੰਦੇ ਦਾ ਹੁਣ ਅੱਧੇ ਦਾ।
ਦੁਲਾਰਿਆਂ ਦਾ।